ਧੀਆਂ ਦੀ Lohri ਸਮਾਗਮ ਨਾਲ Sampla ਨੇ ਦਿਖਾਈ Phagwara 'ਚ ਆਪਣੀ ਤਾਕਤ। Vijay Sampla ਦੀ ਅਗਵਾਈ 'ਚ Ashu Sampla ਨੇ ਕੀਤਾ ਸੀ ਸਮਾਗਮ ਦਾ ਆਯੋਜਨ। ਭਾਰਤ ਗੌਰਵ ਸੰਸਥਾ ਦੇ ਬੈਨਰ ਹੇਠ ਮਨਾਈ ਗਈ ਧੀਆਂ ਦੀ Lohri। Lohri ਦੇ ਪ੍ਰੋਗਰਾਮ ਨੇ ਧਾਰਿਆ ਮੇਲੇ ਵਰਗਾ ਰੂਪ। ਕੋਈ ਵੇਲਾ ਸੀ ਜਦੋਂ ਸਮਾਜ ਦੇ ਵਿੱਚ ਸਿਰਫ ਮੁੰਡਾ ਹੋਣ ਤੇ ਹੀ Lohri ਦਾ ਜਸ਼ਨ ਮਨਾਇਆ ਜਾਂਦਾ ਸੀ, ਪਰ ਸਮਾਂ ਬਦਲਦਾ ਗਿਆ ਤੇ ਲੋਕਾਂ ਦੀ ਇਹ ਧਾਰਨਾ ਵੀ ਬਦਲਦੀ ਗਈ, ਕਿਉਂਕਿ ਅੱਜ ਉਹ ਜ਼ਮਾਨਾ ਆ ਚੁੱਕਾ ਹੈ ਕਿ ਧੀਆਂ ਵੀ ਪੁੱਤਰਾਂ ਵਾਂਗ ਕਿਸੇ ਖੇਤਰ 'ਚ ਘੱਟ ਨਹੀਂ ਤੇ ਧੀਆਂ ਨੇ ਵੀ ਹਰ ਉਸ ਜਗ੍ਹਾ ਤੇ ਮੱਲ ਮਾਰੀ ਹੈ ਜਿੱਥੇ ਕਿ ਮੁੰਡਿਆਂ ਨੇ ਆਪਣਾ ਕਬਜ਼ਾ ਜਮਾਇਆ ਹੋਇਆ ਸੀ। ਸਮਾਜ ਦੀ ਬਦਲੀ ਹੋਈ ਇਸ ਧਾਰਨਾ ਦੇ ਚੱਲਦੇ ਅੱਜ ਸਮਾਜ ਦੇ ਵਿੱਚ ਜਿੱਥੇ ਲੋਕ ਆਪਣੇ ਘਰਾਂ ਦੇ ਵਿੱਚ ਧੀਆਂ ਦੀ Lohri ਮਨਾਉਂਦੇ ਨੇ, ਉੱਥੇ ਹੀ ਹੁਣ ਸਮਾਜ ਦੇ ਅੰਦਰ ਸਮਾਜ ਸੇਵੀ ਸੰਸਥਾਵਾਂ ਅਤੇ ਲੀਡਰ ਵੀ ਵੱਡੇ ਵੱਡੇ ਆਯੋਜਨ ਕਰਕੇ ਧੀਆਂ ਦੀ Lohri ਦੇ ਸਮਾਗਮ ਕਰਦੇ ਨੇ। ਕੁਝ ਇਸੇ ਤਰ੍ਹਾਂ ਦੀ ਧਾਰਨਾ ਦਿਲ 'ਚ ਲੈ ਕੇ ਭਾਰਤ ਗੌਰਵ ਸੰਸਥਾ, ਜੋ ਕਿ ਨੈਸ਼ਨਲ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ Vijay Sampla ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਵੱਲੋਂ ਵੀ Phagwara ਦੇ ਹਦੀਆਬਾਦ ਦੁਸਹਿਰਾ ਗਰਾਊਂਡ 'ਚ ਧੀਆਂ ਦੀ Lohri ਦਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਨਵ ਜੰਮੀਆਂ ਬੱਚੀਆਂ ਦੀ Lohri ਪਾਈ ਗਈ ਤੇ ਇਸ ਦੌਰਾਨ ਪੰਜਾਬ ਦੇ ਨਾਮੀ ਕਲਾਕਾਰਾਂ ਦੇ ਵੱਲੋਂ ਆਪਣੀ ਹਾਜ਼ਰੀ ਲਗਵਾਈ ਗਈ।
ਦੂਜੇ ਪਾਸੇ ਜੇ ਗੱਲ ਕਰੀਏ ਰਾਜਨੀਤੀ ਦੀ, ਤਾਂ ਇਸ ਸਮਾਗਮ ਦੇ ਨਾਲ-ਨਾਲ ਹੀ Phagwara ਦੇ ਵਿੱਚ Vijay Sampla ਤੇ ਉਹਨਾਂ ਦੇ ਲਖਤੇ ਜ਼ਿਗਰ Ashu Sampla ਦੇ ਵੱਲੋਂ ਆਪਣੀ ਤਾਕਤ ਵੀ ਵਿਖਾ ਦਿੱਤੀ ਗਈ, ਕਿਉਂਕਿ ਜੇ ਗੱਲ ਕਰੀਏ ਸਮਾਗਮਾਂ ਦੀ, ਤਾਂ ਸਮਾਗਮ ਦੇ ਵਿੱਚ ਜਿਸ ਤਰੀਕੇ ਦੇ ਨਾਲ Phagwara ਵਾਸੀਆਂ ਦਾ ਜਨ ਸੈਲਾਬ ਉਮੜਿਆ ਸੀ, ਉਸ ਨੂੰ ਦੇਖ ਕੇ ਇਹ ਸਮਾਗਮ ਨਹੀਂ ਬਲਕਿ ਇੱਕ ਮੇਲੇ ਦਾ ਰੂਪ ਧਾਰਨ ਕਰ ਚੁੱਕਾ ਸੀ, ਜਿਸ ਵਿੱਚ ਜੋ ਵੀ ਸ਼ਾਮਿਲ ਹੋ ਰਿਹਾ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਸਮਾਗਮ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਸੀ।
ਭਾਜੀ ਨੇ ਕਹਿਤੀ ਆ ਕਿ ਪਿਛਲੇ 1-1.5 ਸਾਲ ਪਹਿਲਾਂ ਹੀ ਇਹਨਾਂ ਦੇ ਸੰਪਰਕ ਦੇ ਵਿੱਚ ਆਏ ਤੇ ਲਾਸਟ ਟਾਈਮ, ਲਾਸਟ ਜਦੋਂ Lohri ਸੀਗੀ, ਅਸੀਂ 11 ਤਰੀਕ ਨੂੰ ਉੱਥੇ ਘੁਰਕੇ ਦੇ ਵਿੱਚ 5100 ਬੱਚਿਆਂ ਦੀ ਜਦੋਂ Lohri ਪਾਈ ਆ, ਉਹ ਦੇਖ ਕੇ ਬੜਾ ਮਨ ਗਦਗਦ ਹੋਇਆ। ਸੋ ਮੈਂ ਕਹੂੰਗਾ ਕਿ ਉਹਨਾਂ ਤੋਂ ਪ੍ਰੇਰਣਾ ਲੈਂਦੇ ਹੋਏ ਅਮਰੀਕ ਭਾਜੀ, ਪਿੰਦੂ ਭਾਜੀ ਕਿਸੇ ਕਾਰਨ ਨਹੀਂ ਪਹੁੰਚ ਸਕੇ ਯੂਕੇ ਤੋਂ, ਸਾਡੀ ਸ਼ਾਨ ਹੈ ਉਹ, ਪੰਜਾਬ ਦੀ ਬਹੁਤ ਹੀ ਨੇਕ ਕੰਮ ਕਰਦੇ ਆ ਸਾਡੇ ਪਿੰਦੂ ਭਾਜੀ। ਸੋ ਉਹਨਾਂ ਦੀ ਉਹ ਨਹੀਂ ਪਹੁੰਚ ਪਾਏ, ਲੇਕਿਨ ਉਹਨਾਂ ਦੀ ਸਾਰੀ ਟੀਮ ਇੱਥੇ ਆ। ਸੋ ਮੈਂ ਜਿਹੜਾ ਕੰਮ ਇਹਨਾਂ ਨੇ 5100 ਧੀਆਂ ਦਾ ਪਿਛਲੇ ਸਾਲ ਕੀਤਾ ਸੀਗਾ, ਉਹ ਦੇਖ ਕੇ, ਉਹ ਪ੍ਰੇਰਣਾ ਲੈਂਦੇ ਹੋਏ ਅਸੀਂ ਇਹ ਪ੍ਰੋਗਰਾਮ ਅੱਜ ਉਲੀਕਿਆ ਆ। ਸੋ ਤੁਹਾਡੇ ਸਾਰਿਆਂ ਦਾ ਪਿਆਰ ਸਦਕਾ ਇਹ ਪ੍ਰੋਗਰਾਮ ਉਲੀਕਿਆ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਫਿਰ ਜਿਹੜਾ ਜਿਹੜਾ ਕੋਈ ਆਉਣਾ ਚਾਹਵੇ, ਪਿੰਡ ਘੁਰਕਾ, ਉੱਥੇ 5100 ਬੱਚਿਆਂ ਦੀ Lohri ਪਏਗੀ। ਸੋ ਆਪਾਂ ਉੱਥੇ ਪਹੁੰਚਣ ਦੀ ਵੀ ਕਿਰਪਾਲਤਾ ਕਰਨੀ ਹੈ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ। ਸੋ ਮੇਰੀ ਇੱਕ ਵਾਰ ਫੇਰ ਬੇਨਤੀ ਹੈ ਕਿ 5-7 ਮਿੰਟ ਦੀ ਉਹ ਫਗਵਾੜੇ ਵਿੱਚ ਪਹੁੰਚ ਗਏ ਆ, 5 ਮਿੰਟ 'ਚ ਉਹਨਾਂ ਨੇ ਪਹੁੰਚ ਜਾਣਾ ਆ। ਉਸ ਤੋਂ ਬਾਅਦ ਆਪਾਂ ਇਹ ਪ੍ਰੋਗਰਾਮ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ। ਬਹੁਤ ਬਹੁਤ।
ਅੱਜ ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ Lohri ਦਾ ਬਹੁਤ ਵੱਡਾ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੇ ਹੀ ਫਗਵਾੜੇ ਦੇ ਜਿਹੜੇ ਮੈਂਬਰਾਂ ਨੇ ਬਹੁਤ ਉਤਸ਼ਾਹ ਦੇ ਨਾਲ ਕੰਮ ਕੀਤਾ ਹੈ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੀ ਧੰਨਵਾਦ ਕਰਦਾ। ਔਰ ਧੀਆਂ ਦੀ Lohri ਜਿਹੜੀ ਹੈ, ਕਿਉਂਕਿ ਅਸੀਂ ਸਾਰੇ ਸਮਝਦੇ ਹਾਂ ਕਿ ਧੀਆਂ ਔਰ ਪੁੱਤਰ ਦੋਨਾਂ ਦੀ ਬਰਾਬਰਤਾ ਦਾ ਜਿਹੜਾ ਉਹਨਾਂ ਦਾ ਹੱਕ ਹੋਣਾ ਚਾਹੀਦਾ, ਔਰ ਇਸੇ ਕਰਕੇ ਹੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਆ ਅਭਿਆਨ ਕੀਤਾ ਹੈ। ਔਰ ਉਸੇ ਤਹਿਤ ਹੀ ਅਸੀਂ ਕਹਿੰਦੇ ਕਿ ਵੀ ਅਸੀਂ ਧੀਆਂ ਦੀ Lohri ਨੂੰ ਮਨਾ ਕੇ ਪੁੱਤਰਾਂ ਦੇ ਬਰਾਬਰ ਔਰ ਸਮਾਨਤਾ ਦਾ ਜਿਹੜਾ ਅਸੀਂ ਸੰਦੇਸ਼ ਦਈਏ। ਔਰ ਉਹਦੇ ਲਈ ਅੱਜ ਪੂਰੇ ਫਗਵਾੜੇ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਔਰ ਉਹਨਾਂ ਨੇ ਜਿਹੜਾ ਹੈ ਇਹ ਇਸ ਵਿੱਚ ਸ਼ਾਮਿਲ ਹੋ ਕੇ ਇਹਦੀ ਰੌਣਕ ਨੂੰ ਵਧਾਇਆ। ਸੋ ਮੈਂ ਜਿੱਥੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਸਾਰੀਆਂ ਬੇਟੀਆਂ ਦਾ ਵੀ ਇੱਥੇ ਆਉਣ 'ਤੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਸਾਨੂੰ ਵੀ ਇਸ ਭਾਰਤ ਗੌਰਵ ਦੇ ਸਾਰੇ ਸੰਸਥਾਨਾਂ ਦੇ ਸਦੱਸਿਆਂ ਨੂੰ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਹੋ ਕੇ ਅੱਗੇ ਵਧਣ ਦਾ ਜਿਹੜਾ ਪਰਮਾਤਮਾ ਆਸ਼ੀਰਵਾਦ ਬਲ ਬਖਸ਼ੇ।
ਅੱਜ ਕੌਮੀ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਸ਼੍ਰੀ vijaysampla ਜੀ ਦੇ ਉਹਨਾਂ ਸਮੁੱਚੀ ਟੀਮ ਵੱਲੋਂ ਜੋ ਭਾਰਤ ਗੌਰਵ ਸੰਸਥਾ ਉਹਨਾਂ ਨੇ ਬਣਾਈ ਹੋਈ ਹੈ ਸਮਾਜ ਸੇਵੀ ਦੀ, ਉਹਨਾਂ ਵੱਲੋਂ ਜੋ ਇਹ ਧੀਆਂ ਦੀ Lohri ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ, ਮੈਂ ਸਮਝਦਾ ਕਿ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਆ ਔਰ ਇਸ ਦੇ ਨਾਲ ਸਾਨੂੰ ਬੱਚੇ ਬੱਚੇ ਵਿੱਚ ਜਿਹੜਾ ਫਰਕ ਆ ਉਹ ਨਹੀਂ ਕਰਨਾ ਚਾਹੀਦਾ, ਉਹ ਸੁਨੇਹਾ ਜਾਂਦਾ ਸਮਾਜ ਨੂੰ। ਅਤੇ ਮੈਂ ਸਮਝ ਜਿੱਡੇ ਵੱਡੇ ਲੈਵਲ ਦੇ ਉੱਪਰ ਇਹਨਾਂ ਨੇ ਅੱਜ ਪ੍ਰੋਗਰਾਮ ਕੀਤਾ, ਇਹ ਸ਼ਲਾਘਾ ਦੇ ਯੋਗ ਆ। ਅਤੇ ਮੈਂ ਆਸ ਕਰਦਾ ਕਿ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵਧਾਈ ਵੀ ਪੇਸ਼ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕ ਕੇ ਇੰਨੀ ਠੰਡ ਦੇ ਵਿੱਚ ਇੰਨੇ ਬੱਚੇ ਬੱਚੀਆਂ ਜਿਹੜੇ ਇੱਥੇ ਆਏ ਆ, ਮਾਵਾਂ ਸਾਡੀਆਂ ਭੈਣਾਂ ਆਈਆਂ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਆ ਕੇ Lohri ਦੀ ਰੌਣਕ ਨੂੰ ਵਧਾਇਆ ਤੇ ਭਾਰਤ ਗੌਰਵ ਦੀ ਸੰਸਥਾ ਆ ਉਹਦਾ ਬੜਾ ਧੰਨਵਾਦ। Thank you.
Shri Ram. ਸਾਰਿਆਂ ਨੂੰ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਵੀ ਸਾਡੇ ਅਯੋਧਿਆ ਦੇ ਵਿੱਚ ਜਿਹੜਾ ਸ਼੍ਰੀ ਰਾਮ ਜੀ ਨੂੰ ਵਿਰਾਜਮਾਨ ਕੀਤਾ ਜਾ ਰਿਹਾ ਹੈ। ਮੈਂ ਆਪਣੇ ਪੂਰੇ ਭਾਰਤ ਨੂੰ, ਆਪਣੇ ਹਦੀਆਬਾਦ ਨੂੰ ਤਾਂ ਆਪਣੇ Phagwara ਦੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਦੂਸਰਾ, ਮੈਂ ਭਾਰਤ ਗੌਰਵ ਵੱਲੋਂ ਤੇ ਸ਼੍ਰੀ vijaysampla ਜੀ ਦੇ ਸਰਪਲਸ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਹਦੀਆਬਾਦ ਵਿੱਚ, ਪਹਿਲੀ ਵਾਰੀ ਇਹ ਸਮਾਗਮ ਹੋਣ ਜਾ ਰਿਹਾ ਹੈ ਜਿਹੜਾ ਕਿ ਧੀਆਂ ਦੀ Lohri ਪਾਈ ਜਾ ਰਹੀ ਹੈ। ਇਹ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਔਰ ਮੈਂ ਇੱਥੇ ਆਏ ਸਾਰੇ ਹੀ ਆਪਣੀਆਂ ਭਰਾਵਾਂ ਭੈਣਾਂ ਨੂੰ ਤੇ ਬੱਚਿਆਂ ਨੂੰ ਬਹੁਤ ਬਹੁਤ Lohri ਦੀਆਂ ਵਧਾਈਆਂ ਦਿੰਦੀ ਹਾਂ ਤੇ ਇਹਨਾਂ ਨੂੰ ਜੀ ਆਇਆਂ ਕਰਦੀ ਹਾਂ।
ਸਾਰਿਆਂ ਨੂੰ vijaysampla ਜੀ ਵੱਲੋਂ ਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ, ਭਾਰਤ ਗੌਰਵ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇਸ ਉਪਰਾਲੇ ਨੂੰ ਇੰਨਾ ਵਧੀਆ ਔਰ ਸੋਹਣਾ ਬਣਾਉਣ ਲਈ। ਆਪ ਸਭ ਨੂੰ Lohri ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਦੇ ਇਸ ਪ੍ਰੋਗਰਾਮ ਦੇ ਲਈ ਮੈਂ Phagwara ਵਾਸੀਆਂ ਦਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਕਿਹਨਾਂ ਸ਼ਬਦਾਂ ਦੇ ਨਾਲ ਮੈਂ Phagwara ਵਾਸੀਆਂ ਦਾ ਧੰਨਵਾਦ ਕਰਾਂ, ਕਿਉਂਕਿ Phagwara ਵਾਸੀਆਂ ਨੇ ਜਿੰਨਾ ਪਿਆਰ, ਸਤਿਕਾਰ, ਮਾਣ ਅੱਜ ਦਿੱਤਾ ਹੈ ਮੈਨੂੰ, ਜਾਂ Sampla ਪਰਿਵਾਰ ਨੂੰ ਜਾਂ ਭਾਰਤ ਗੌਰਵ ਸੰਸਥਾ ਨੂੰ, ਮੈਂ ਸਾਰਿਆਂ ਦਾ ਬਹੁਤ ਹੀ ਰਿਣੀ ਹਾਂ, ਕਿਉਂਕਿ ਅਸੀਂ ਇੰਨੀ ਐਕਸਪੈਕਟ ਨਹੀਂ ਕਰਦੇ ਸੀ ਕਿ ਇੰਨਾ ਮੇਰੀਆਂ ਮਾਤਾਵਾਂ ਭੈਣਾਂ ਇੱਥੇ ਪਹੁੰਚਣਗੀਆਂ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਿੱਛੇ ਟੈਂਟ ਵੀ ਖੋਲ੍ਹਣੇ ਪੈ ਗਏ, ਇੰਨਾ ਰਸ਼ ਪੈ ਗਿਆ ਕਿ ਟੈਂਟ ਵੀ ਖੋਲ੍ਹਣੇ ਪੈ ਗਏ, ਲੋਕ ਪੌੜੀਆਂ ਤੇ ਬੈਠੇ ਹੋਏ ਆ। ਸੋ ਜਿੰਨਾ ਇਹਨਾਂ ਨੇ ਮਾਣ ਸਤਿਕਾਰ ਦਿੱਤਾ ਆ, ਮੇਰੇ ਕੋਲ ਸ਼ਬਦ ਨਹੀਂ ਹੈਗੇ ਇਹਨਾਂ ਦੇ ਧੰਨਵਾਦ ਕਰਨ ਦਾ। ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਇਹ ਕਹੂੰਗਾ ਕਿ ਜਿੱਦਾਂ ਇਹਨਾਂ ਨੇ ਸਾਡਾ ਮਾਣ ਰੱਖਿਆ ਆ, ਸਾਡੀ ਕਦੀ ਵੀ ਜ਼ਰੂਰਤ ਪਵੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਖੋਜੇਵਾਲ, ਆਸ਼ੂ ਸਾਂਪਲਾ, ਗੁਰਦੀਪ ਦੀਪਾ, ਅਸ਼ੋਕ ਦੁੱਗਲ, ਓਮ ਪ੍ਰਕਾਸ਼ ਬਿੱਟੂ, ਬਲਰਾਜ ਠਾਕੁਰ, ਅਨੁਰਾਗ ਮਾਨਖੰਡ, ਅਮਿਤ ਸ਼ੁਕਲਾ, ਰਮੇਸ਼ ਸਚਦੇਵਾ, ਅਨਿਰੁੱਧ ਕੁਮਰਾ, ਗਗਨ ਭੱਟੀ, ਪ੍ਰਮੋਦ ਮਿਸ਼ਰਾ, ਲੋਕੇਸ਼ ਬਾਲੀ, ਮਿੱਤਲ ਸੁਧੀਰ, ਰਾਮ ਸਾਂਪਲਾ, ਭਾਰਤੀ ਸ਼ਰਮਾ, ਚੰਦਾ ਮਿਸ਼ਰਾ, ਸੀਮਾ ਰਾਣੀ, ਨੀਤੂ ਦੁੱਗਲ, ਕੁਲਜੀਤ ਕੌਰ ਆਦਿ ਤੋਂ ਇਲਾਵਾ ਭਾਰੀ ਗਿਣਤੀ ਦੇ ਵਿੱਚ ਭਾਰਤ ਗੌਰਵ ਸੰਸਥਾ ਅਤੇ ਭਾਜਪਾ ਦੇ ਮੈਂਬਰ ਅਤੇ ਹੋਰ ਸ਼ਹਿਰ ਦੇ ਪਤਵੰਤੇ ਸੱਜਣ ਮੌਜੂਦ ਸਨ। Bureau report, Chandigarh Khabarnama.